ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਪ੍ਰਧਾਨ ਬਣਨ ਦੀ ਖੁਸ਼ੀ ਦੇ ਵਿੱਚ, ਜੋ ਬੀਜੇਪੀ ਮੰਡਲ ਦੇ ਵਿੱਚ ਪ੍ਰਧਾਨ ਚੁਣੇ ਗਏ ਹੋ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਪਾਰਟੀ ਨੇ ਸਾਡੇ ਉੱਪਰ ਜੋ ਭਰੋਸਾ ਜਤਾਇਆ ਹੈ, ਨਾਭੇ ਦੀ ਮੰਡਲ ਦੀ ਅਧਿਅਕਸ਼ਤਾ ਕਰਨ ਦੀ ਸਾਨੂੰ ਮੌਕਾ ਦਿੱਤਾ ਹੈ। ਜਿਸ ਤਰ੍ਹਾਂ ਪਾਰਟੀ ਨੇ ਸਾਡੇ ਉੱਪਰ ਵਿਸ਼ਵਾਸ ਦਿਖਾਇਆ ਹੈ, ਇਸੇ ਤਰ੍ਹਾਂ ਹੀ ਅਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਪੂਰਾ ਸਹਿਯੋਗ ਦੇਵਾਂਗੇ, ਪੂਰਾ ਵੱਧ ਚੜ੍ਹ ਕੇ ਕੰਮ ਕਰਾਂਗੇ ਔਰ ਪਾਰਟੀ ਦੀ ਅੱਗੇ ਲਿਜਾਣ ਦੀ ਪੂਰੀ ਉਹ ਕਰਾਂਗੇ।
ਜ਼ਿਲ੍ਹੇ ਦੇ ਹੋ ਆ। ਹਾਂਜੀ, ਆਪਣੀ ਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਨਾਭਾ ਦੇ ਲੋਇਨ ਕਲੱਬ ਦੇ ਵਿੱਚ ਤੁਸੀਂ ਮੀਟਿੰਗ ਰੱਖੀ ਹੈ, ਕਿਸ ਚੀਜ਼ ਪ੍ਰਤੀ ਰੱਖੀ ਹੈ ਜੀ?
ਅੱਜ ਜਿੱਦਾਂ ਭਾਰਤੀ ਜਨਤਾ ਪਾਰਟੀ ਦਾ ਸੰਗਠਨ ਪਰਵ ਚੱਲ ਰਿਹਾ ਸੀਗਾ, ਅੱਜ ਸਾਡੀ ਮੰਡਲਾਂ ਦੀ ਜਿਹੜੀ ਚੋਣ ਸੀ ਉਹ ਫਾਈਨਲਾਈਜ਼ ਕੀਤੀ ਹੈ। ਅੱਜ ਅਸੀਂ ਜਿਹੜੇ ਪੰਜ ਮੰਡਲ ਆਉਂਦੇ ਸੀ, ਥੂਹੀ ਹੋ ਗਿਆ, ਕਕਰਾਲਾ ਹੋ ਗਿਆ, ਭਾਦਸੋਂ ਹੋ ਗਿਆ, ਨਾਭਾ ਹੋ ਗਿਆ ਤੇ ਦੰਦਰਾਲਾ ਢੀਂਡਸਾ ਹੋ ਗਿਆ, ਇਹ ਪੰਜੇ ਮੰਡਲਾਂ ਦੇ ਪ੍ਰਧਾਨ ਬਣਾਏ ਗਏ ਹੈ ਪਾਰਟੀ ਵੱਲੋਂ। ਪਹਿਲਾਂ ਜਿਹੜਾ ਪ੍ਰੋਸੈਸ ਸੀਗਾ ਅਸੀਂ ਨੇ ਪੂਰਾ ਕਰਦੇ ਹੋਏ ਜਿਹੜੇ ਬੂਥਾਂ ਦੀ ਅੱਗੇ ਚੋਣ ਕੀਤੀ, ਬੂਥਾਂ ਦੀ ਚੋਣ ਤੋਂ ਬਾਅਦ ਅਸੀਂ ਮੰਡਲ ਪ੍ਰਧਾਨਾਂ ਦੀ ਚੋਣ ਕੀਤੀ। ਹੁਣ ਜਿਹੜਾ ਅਗਲਾ ਪ੍ਰੋਸੈਸ ਹੈ ਸਾਡਾ ਜ਼ਿਲ੍ਹਾ ਪ੍ਰਧਾਨ ਦਾ ਪ੍ਰੋਸੈਸ ਰਹਿ ਗਿਆ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਸੀ। ਸਾਰਿਆਂ ਨਾਲੋਂ ਵੱਧ ਜਿਹੜੀ ਨੋਮੀਨੇਸ਼ਨਾਂ ਸੀਗੀਆਂ ਬਰਨਾਲਾ ਦਾ, ਨਾਭਾ, ਸੌਰੀ, ਨਾਭਾ ਅੱਗੇ ਵਿਧਾਨ ਸਭਾ ਤੋਂ ਆਈਆਂ।
ਤੇ ਅੱਜ ਜਿਹੜੇ ਨਵ ਨਿਯੁਕਤ ਪ੍ਰਧਾਨ ਉਰੇ ਬਣਾਏ ਹੈ, ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਵੀ 2027 'ਚ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ ਤੇ ਪਾਰਟੀ ਨੂੰ ਸੱਤਾ ਦੇ ਵਿੱਚ ਅਸੀਂ ਹਾਸਲ ਕਰਾਂਗੇ। ਤੇ ਇਹ ਲਫ਼ਜ਼ਾਂ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ।
ਅੱਜ ਦਾ ਜਿਹੜਾ ਸਾਡਾ ਸੰਗਠਨ ਪ੍ਰਤੀ ਪ੍ਰਭ ਚੱਲ ਰਿਹਾ ਸੀ ਪਿਛਲੇ 2-2.5 ਮਹੀਨੇ ਤੋਂ, ਉਹਦੇ ਅੱਜ ਸੰਬੰਧ 'ਚ ਅਸੀਂ ਨਾਭੇ ਹਲਕੇ ਦੇ 5 ਮੰਡਲ ਪ੍ਰਧਾਨ ਨਿਯੁਕਤ ਕੀਤੇ ਗਏ ਪਾਰਟੀ ਵੱਲੋਂ, ਜੋ ਕਿ ਇੱਕ ਸਰਬਸੰਮਤੀ ਨਾਲ ਇਹ ਨਿਯੁਕਤ ਹੋਇਆ। ਸਾਰਾ ਕੁਛ ਬੜੀ ਸਹਿਣਸ਼ੀਲਤਾ ਨਾਲ ਸਾਰੇ ਜਿੰਨੇ ਵੀ ਸਾਡੇ ਵਰਕਰ ਸੀ ਅੱਜ ਇਕੱਠੇ ਸੀਗੇ, ਸਾਰਿਆਂ ਨੇ ਬੜਾ ਮਾਣ ਸਤਿਕਾਰ ਸਾਡੇ ਮੰਡਲ ਪ੍ਰਧਾਨਾਂ ਦਾ ਕਰਿਆ ਅਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਮੰਡਲ ਪ੍ਰਧਾਨ ਜਿਹੜੇ ਵੀ ਅੱਜ ਨਵੇਂ ਨਵ ਨਿਯੁਕਤ ਹੋਏ ਆ, ਪਹਿਲਾਂ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਵਧਾਈਆਂ ਦਿੰਦਾ ਅਤੇ ਉਸ ਤੋਂ ਬਾਅਦ ਪੂਰੀ ਤਨਦੇਹੀ ਨਾਲ ਕੰਮ ਕਰਨਗੇ, ਕਿਉਂਕਿ ਮੈਂ 2.5 ਸਾਲ ਤੋਂ ਪਹਿਲਾਂ ਵੀ ਇਸ ਹਲਕੇ 'ਚ ਜ਼ਿਲ੍ਹਾ ਪ੍ਰਧਾਨ ਦੇ ਤੌਰ 'ਤੇ ਕੰਮ ਕਰ ਰਿਹਾ। ਜਿੰਨੀ ਵੀ ਸਾਡੀ ਟੀਮ ਆ ਉਰੇ ਹਲਕੇ ਨਾਭੇ ਦੀ, ਬਹੁਤ ਉੱਚੇ ਲੈਵਲ 'ਤੇ ਇਹਨਾਂ ਨੇ ਕੰਮ ਕਰਿਆ ਅਤੇ ਪਟਿਆਲੇ ਜ਼ਿਲ੍ਹੇ 'ਚ ਸਭ ਤੋਂ ਵੱਧ ਲੀਡ 'ਤੇ ਅਸੀਂ ਨਾਭੇ ਨੂੰ ਜਿਤਾ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਹਾਂਜੀ।
ਭਾਰਤੀ ਜਨਤਾ ਪਾਰਟੀ ਦੀ ਚੋਣ ਪ੍ਰਕਿਰਿਆ ਜੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਸੋ ਅੱਜ ਵਿਧਾਨ ਸਭਾ ਹਲਕਾ ਨਾਭਾ ਦੇ ਪੰਜੇ ਮੰਡਲਾਂ ਦੀ ਜਿਹੜੀ ਚੋਣ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਐਲਾਨੇ ਗਏ ਨੇ। ਸਾਡੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਸ਼੍ਰੀ ਸਰਜੀਵਨ ਜਿੰਦਲ ਜੀ ਤੇ ਸਾਡੇ ਜ਼ਿਲ੍ਹਾ ਪਟਿਆਲਾ ਦੱਖਣੀ ਦੇ ਪ੍ਰਧਾਨ ਸ਼੍ਰੀ ਹਰਮੇਸ਼ ਗੋਇਲ ਜੀ, ਜਿਨ੍ਹਾਂ ਨੇ ਅੱਜ ਆ ਕੇ ਇਸ ਚੋਣ ਪ੍ਰਕਿਰਿਆ ਨੂੰ ਅੰਤਿਮ ਰੂਪ ਦਿੱਤਾ ਤੇ ਜਿਹੜੇ ਪੰਜੇ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਉਹ ਨਿਯੁਕਤ ਕੀਤੇ ਗਏ ਨੇ। ਉਹਨਾਂ ਨੂੰ ਸਾਡੇ ਸਾਰਿਆਂ ਵੱਲੋਂ ਸ਼ੁਭ ਕਾਮਨਾਵਾਂ ਤੇ ਅਸੀਂ ਪਾਰਟੀ ਨੂੰ ਸਾਡੇ ਲੀਡਰ ਸਾਹਿਬਾਨਾਂ ਨੂੰ ਇਹ ਵਾਅਦਾ ਕਰਦੇ ਹਾਂ ਕਿ ਵਿਧਾਨ ਸਭਾ ਹਲਕਾ ਨਾਭਾ ਵੱਡੀ ਲੀਡ ਦੇ ਵਿੱਚ ਜਿਤਾ ਕੇ 2027 ਦੀਆਂ ਚੋਣਾਂ ਦੇ ਵਿੱਚ ਤੁਹਾਡੀ ਝੋਲੀ ਪਾਵਾਂਗੇ।